ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਪੰਜਾਬੀ ਸਟਾਈਲ ਕੜੀ ਪਕੌੜਾ, ਜਿਹੜਾ ਕਿ ਜ਼ਿਆਦਾਤਰ ਵਿਆਹਾਂ ਸ਼ਾਦੀਆਂ ਦੇ ਵਿੱਚ ਪਿੰਡਾਂ ਦੇ ਵਿੱਚ ਬਣਾਇਆ ਜਾਂਦਾ ਹੈ ਹਲਵਾਈ ਸਟਾਈਲ। ਤੇ ਕਿਵੇਂ ਬਣਦਾ ਏ ਅੱਜ ਫਿਰ ਤੁਹਾਨੂੰ ਪੂਰੇ ਵਧੀਆ ਤਰੀਕੇ ਨਾਲ ਆਪਾਂ ਬਣਾ ਕੇ ਦਿਖਾਉਂਗੇ। ਠੀਕ ਹੈ ਜੀ, ਕੜੀ ਪਕੌੜੇ ਦੀ ਰੈਸਪੀ ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਹੁਣ ਲੈਂਦੇ ਆਪਾਂ ਇੱਕ ਟਾਪੇ ਦੇ ਵਿੱਚ ਆਪਾਂ ਨੇ ਬੇਸਣ ਪਾ ਲਿਆ। ਇੱਕ ਕਿਲੋ ਬੇਸਣ ਹੈ ਜੀ। ਇੱਕ ਕਿਲੋ ਬੇਸਣ ਦੇ ਵਿੱਚ ਆਪਾਂ ਦੋ ਢਾਈ ਲੀਟਰ ਜਿਹੜੀ ਲੱਸੀ ਪਾ ਲਵਾਂਗੇ ਖੱਟੀ। ਠੀਕ ਹੈ ਜੀ, ਖੱਟੀ ਲੱਸੀ ਆਪਣੇ ਕੋਲ। ਤੇ ਉਸ ਤੋਂ ਬਾਅਦ ਅੱਧਾ ਕਿਲੋ ਪਾਵਾਂਗੇ ਆਪਾਂ ਇਹਦੇ ਵਿੱਚ ਦਹੀਂ। ਤੇ ਲਓ ਜੀ, ਦਹੀਂ ਵੀ ਆਪਾਂ ਨੇ ਪਾ ਲਿਆ। ਤੇ ਬਾਕੀ ਥੋੜ੍ਹੇ ਜਿਹੇ ਆਪਾਂ ਇਹਦੇ ਵਿੱਚ ਹੋਰ ਆ ਜਿਹੜੇ ਮਸਾਲੇ ਐਡ ਕਰੂੰਗੇ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਲਓ ਜੀ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਇਮਲੀ ਪਾਉਂਗੇ। ਤੇ ਲਓ ਜੀ, ਦੇਗੀ ਮਿਰਚ ਪਾ ਲੈਂਦੇ ਆ ਥੋੜ੍ਹੀ ਜਿਹੀ ਕਲਰ ਵਾਸਤੇ। ਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਹਲਦੀ ਪਾ ਲਾਂਗੇ ਆਪਾਂ ਇਹਦੇ ਵਿੱਚ। ਤੇ ਲਓ ਜੀ, ਹਲਦੀ ਆਪਾਂ ਨੇ ਪਾ ਲਈ ਆ। ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਨਮਕ। ਨਮਕ ਜ਼ਿਆਦਾ ਨਹੀਂ ਪਾਉਣਾ, ਸਿਰਫ ਇੱਕ ਦੋ ਚਮਚ ਨਮਕ ਪਾਉਣਾ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਵਾਂਗੇ ਧਨੀਆ ਪਾਊਡਰ ਆਪਾਂ ਇਹਦੇ ਵਿੱਚ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਇਮਲੀ ਦਾ ਪਾਣੀ, ਜਿਹੜੀ ਇਮਲੀ ਆਪਾਂ ਨੇ ਘੋਲ ਕੇ ਰੱਖੀ ਤੀ। ਤੇ ਲਓ ਜੀ, ਅੱਧਾ ਕਿਲੋ ਆਪਾਂ ਨੇ ਜਿਹੜੀ ਇਮਲੀ ਆ ਉਹ ਘੋਲੀ ਤੀ, ਤੇ ਉਹਦਾ ਪਾਣੀ ਪਾਣੀ ਜਿਹੜਾ ਆਪਾਂ ਇਹਦੇ ਵਿੱਚ ਪਾ ਲੂੰਗੇ। ਤੇ ਹੁਣ ਕਰਦੇ ਆਪਾਂ ਇਹਨੂੰ ਮਿਕਸ ਚੰਗੀ ਤਰ੍ਹਾਂ। ਤੇ ਲਓ ਜੀ, ਚੰਗੀ ਤਰ੍ਹਾਂ ਕਰਾਂਗੇ ਇਹਨੂੰ ਮਿਕਸ, ਤਾਂ ਜੋ ਇਹਦੀਆਂ ਗੱਠਾਂ ਗੁੱਠਾਂ ਜਿਹੜੀਆਂ ਐਨ ਚੰਗੀ ਤਰ੍ਹਾਂ ਖਤਮ ਹੋ ਜਾਵੇ। ਤੇ ਲਓ ਜੀ, ਬੇਸਣ ਆਪਣਾ ਘੁਲ ਚੁੱਕਿਆ। ਹੁਣ ਪਾਉਂਦੇ ਆਪਾਂ ਦੇਗੇ ਦੇ ਵਿੱਚ ਰਿਫਾਇੰਡ। ਰਿਫਾਇੰਡ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਉਸ ਤੋਂ ਬਾਅਦ ਤੇਜ਼ ਪੱਤਾ ਪਾਵਾਂਗੇ, ਥੋੜ੍ਹੀਆਂ ਜਿਹੀਆਂ ਪਾਵਾਂਗੇ ਕਾਲੀਆਂ ਮਿਰਚਾਂ, ਤੇ ਨਾਲੇ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਧਨੀਆ ਸਾਬਤ। ਤੇ ਲਓ ਜੀ, ਸਾਬਤ ਧਨੀਏ ਦਾ ਟੇਸਟ ਹੈ ਜਿਹੜਾ ਬਹੁਤ ਵਧੀਆ ਆਉਂਦਾ ਏ। ਤੇ ਹੁਣ ਆਪਾਂ ਇਹਨੂੰ ਹਲਕਾ ਜਿਹਾ ਭੁੰਨੂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਮੇਥੇ ਤੇ ਜੀਰਾ। ਇਹਨਾਂ ਨੂੰ ਵੀ ਹਲਕਾ ਜਿਹਾ ਭੁੰਨੂਗੇ। ਤੇ ਹਲਕਾ ਜਿਹਾ ਭੁੰਨਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਪੌਣਾ ਕਿਲੋ ਪਿਆਜ਼ ਜਿਹੜੇ ਬਰੀਕ ਕੱਟੇ ਹੋਏ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਿਆਜ਼ ਆ ਜਿਹੜੇ ਉਹ ਐਡ ਕਰ ਲੈਂਦੇ ਹਾਂ। ਤੇ ਲਓ ਜੀ, ਅੱਧਾ ਪੌਣਾ ਕਿਲੋ ਪਿਆਜ਼ ਹੋ ਗਏ। ਤੇ ਇਹਨਾਂ ਨੂੰ ਆਪਾਂ ਨੇ ਹਲਕਾ ਜਿਹਾ ਭੁੰਨਣਾ ਏ, ਜ਼ਿਆਦਾ ਨਹੀਂ ਪਿਆਜ਼ ਭੁੰਨਣੇ ਹੈਗੇ। ਕੜੀ ਦੇ ਵਿੱਚ ਜ਼ਿਆਦਾ ਪਿਆਜ਼ ਭੁੰਨਣ ਦੀ ਲੋੜ ਨਹੀਂ ਹੁੰਦੀ, ਸਿਰਫ ਹਲਕਾ ਜਿਹਾ ਕੱਚਾਪਨ ਚੱਕਣਾ। ਤੇ ਉਸ ਤੋਂ ਬਾਅਦ ਪਾਵਾਂਗੇ ਥੋੜ੍ਹੀ ਜਿਹੀ ਹਲਦੀ। ਇੱਥੇ ਆਪਾਂ ਨੇ ਇਕੱਲੀ ਹਲਦੀ ਨਾਲ ਤੜਕਾ ਮਾਰਨਾ ਏ, ਦੇਗੀ ਮਿਰਚ ਨਹੀਂ ਪਾਉਣੀ। ਦੇਗੀ ਮਿਰਚ ਨਾਲ ਜਿਹੜਾ ਕਲਰ ਹੈ ਉਹ ਲਾਲ ਹੋ ਜਾਂਦਾ ਕੜੀ ਦਾ। ਤੇ ਦੇਗੀ ਮਿਰਚ ਆ ਜਿਹੜੀ ਤੁਸੀਂ ਉਹ ਬੇਸਣ ਦੇ ਵਿੱਚ ਘੋਲ ਲੈਣੀ ਆ ਥੋੜ੍ਹੀ ਬਹੁਤੀ, ਉਹ ਨਾਲ ਕਲਰ ਵਧੀਆ ਆਉਂਦਾ। ਤੇ ਹੁਣ ਅੱਧਾ ਕਿਲੋ ਆਪਾਂ ਬਰੀਕ ਕੱਟੇ ਹੋਏ ਜਿਹੜੇ ਟਮਾਟਰ ਪਾ ਲੂੰਗੇ। ਤੇ ਲਓ ਜੀ, ਇਹਨੂੰ ਵੀ ਆਪਾਂ ਹਲਕਾ ਜਿਹਾ ਭੁੰਨੂਗੇ, ਜ਼ਿਆਦਾ ਨਹੀਂ ਭੁੰਨਣਾ ਹੈਗਾ। ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਲਸਣ ਪੇਸਟ ਇਹਦੇ ਵਿੱਚ, ਤੇ ਨਾਲੇ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਅਦਰਕ ਪੇਸਟ। ਤੇ ਲਓ ਜੀ, ਥੋੜ੍ਹਾ ਜਿਹਾ ਆਪਾਂ ਨੇ ਅਦਰਕ ਪੇਸਟ ਪਾ ਲਿਆ।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ। ਤੇ ਲਓ ਜੀ, ਹਰੀਆਂ ਮਿਰਚਾਂ ਪਾ ਲੈਂਦੇ ਹਾਂ। ਹਰੀ ਮਿਰਚ ਤੁਸੀਂ ਟੇਸਟ ਅਕੋਰਡਿੰਗ ਪਾਉਣੀ ਆ, ਜਿੰਨੀ ਕੁ ਤੁਹਾਨੂੰ ਪਸੰਦ ਹੈ ਉਨੀ ਕੁ ਪਾ ਲਿਓ। ਤੇ ਲਓ ਜੀ, ਇਹ ਮਸਾਲੇ ਨੂੰ ਆ ਜਿਹੜਾ ਹੁਣ ਆਪਾਂ ਪੰਜ ਤੋਂ ਛੇ ਮਿੰਟ ਪਕਾ ਲੂੰਗੇ, ਠੀਕ ਹੈ ਜੀ, ਮੀਡੀਅਮ ਸੇਕ ਪਰ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਆ ਜਿਹੜਾ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਮਸਾਲੇ ਨੂੰ ਜਿਹੜਾ ਆਪਾਂ ਪੰਜ ਛੇ ਮਿੰਟ ਪਕਾਉਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਲੈਂਦੇ ਹਾਂ। ਤੇ ਲਓ ਜੀ, ਪਾਣੀ ਪਾਉਣ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਆਲੂ। ਆਲੂ ਪਾਉਣ ਤੋਂ ਬਾਅਦ ਪਾਣੀ ਨੂੰ ਦੇਵਾਂਗੇ ਚੰਗੀ ਤਰ੍ਹਾਂ ਉਬਾਲੀ। ਜਦੋਂ ਪਾਣੀ ਨੂੰ ਉਬਾਲੀ ਆ ਗਈ, ਫਿਰ ਪਾਵਾਂਗੇ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਨੇ ਬੇਸਣ ਘੋਲ ਕੇ ਰੱਖਿਆ ਤਾ। ਤੇ ਲਓ ਜੀ, ਪਾਣੀ ਨੂੰ ਉਬਾਲੀ ਆ ਗਈ ਆ। ਹੁਣ ਪਾਉਂਦੇ ਇਹਦੇ ਵਿੱਚ ਆਪਾਂ ਬੇਸਣ ਜਿਹੜਾ ਆਪਾਂ ਨੇ ਘੋਲ ਕੇ ਰੱਖਿਆ ਤਾ। ਤੇ ਖੁਰਚਣਾ ਇਸ ਟਾਈਮ 'ਤੇ ਤੁਸੀਂ ਲਗਾਤਾਰ ਮਾਰਨਾ ਏ, ਤਾਂ ਜੋ ਬੇਸਣ ਆ ਜਿਹੜਾ ਉਹ ਥੱਲੇ ਨਾ ਲੱਗੇ। ਤੇ ਲਓ ਜੀ, ਖੁਰਚਣਾ ਲਗਾਤਾਰ ਮਾਰਦੇ ਰਹੋਗੇ ਤੇ ਕੜੀ ਹੈ ਜਿਹੜੀ ਇੱਕ ਲਖਤ ਹੁਣ ਦੇਖਿਓ ਗਾੜੀ ਹੋ ਜੂਗੀ ਪੂਰੀ ਐਨ। ਕਈ ਵਾਰ ਆਪਾਂ ਕਿਆ ਕਰਦੇ ਆ ਨਾ, ਖੁਰਚਣਾ ਮਾਰਨਾ ਛੱਡ ਦਿੰਦੇ ਆ, ਕੜੀ ਥੱਲੇ ਲੱਗ ਜਾਂਦੀ ਆ। ਤੇ ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਉਂਗੇ ਜਦੋਂ ਤੱਕ ਕਿ ਕੜੀ ਹੈ ਜਿਹੜੀ ਉਹ ਪੱਕ ਨਹੀਂ ਜਾਂਦੀ। ਸੋ ਕੜੀ ਦਾ ਕਲਰ ਚੈੱਕ ਕਰੋ ਜੀ ਤੁਸੀਂ। ਮੈਂ ਕਹਿੰਦਾ ਤੁਸੀਂ ਇੱਕ ਵਾਰ ਬਣਾ ਕੇ ਇਸ ਤਰੀਕੇ ਨਾਲ ਕੜੀ ਖਾ ਲਈ, ਤੁਹਾਨੂੰ ਨਜ਼ਾਰਾ ਆ ਜਾਊਗਾ।
ਹਾਲੇ ਤਾਂ ਕਸਰ ਹੈ।
ਤੇ ਲਓ ਜੀ, ਹੁਣ ਕੜੀ ਨੂੰ ਆਪਾਂ ਪਕਾ ਲੈਂਦੇ ਹਾਂ, ਠੀਕ ਹੈ ਜੀ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਦਿਓ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਆ ਜਿਹੜਾ ਜ਼ਰੂਰ ਸਬਸਕ੍ਰਾਈਬ ਕਰ ਲਿਓ, ਹਲਵਾਈ ਸਟਾਈਲ।
ਗੇਰ ਲੈ। ਪਹਿਲਾਂ ਇਹ 'ਚ ਪਾ ਲਾ ਥੋੜਾ ਜਿਹਾ।
ਤੇ ਲਓ ਜੀ, ਕੜੀ ਨੂੰ ਹੁਣ ਜਿਹੜਾ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ। ਤੇ ਮਾੜਾ ਮੋਟਾ ਜੇ ਤੁਹਾਨੂੰ ਪਾਣੀ ਦੀ ਲੋੜ ਹੋਈ ਬਾਅਦ ਮੈਂ ਪਾਉਣ ਦੀ, ਤਾਂ ਪਾਣੀ ਤੁਸੀਂ ਕੜੀ ਦੇ ਵਿੱਚ ਗਰਮ ਪਾਣੀ ਪਾਉਣਾ ਏ, ਠੰਡਾ ਪਾਣੀ ਨਹੀਂ ਪਾਉਣਾ ਕਦੇ ਵੀ। ਠੰਡੇ ਪਾਣੀ ਨਾਲ ਕੜੀ ਹੈ ਜਿਹੜੀ ਉਹ ਫਟ ਜਾਂਦੀ ਆ, ਠੀਕ ਹੈ ਜੀ, ਫਿਰ ਕੜੀ ਦਾ ਸਵਾਦ ਨਹੀਂ ਆਉਂਦਾ। ਤੇ ਲਓ ਜੀ, ਕੜੀ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਪਕਾਉਂਗੇ ਤੇ ਨਾਲੇ ਆਪਾਂ ਥੋੜ੍ਹੇ ਜਿਹੇ ਇਹਦੇ ਵਿੱਚ ਮਸਾਲੇ ਐਡ ਕਰ ਲੂੰਗੇ, ਜਿਵੇਂ ਕਿ ਥੋੜ੍ਹਾ ਜਿਹਾ ਆਪਾਂ ਧਨੀਆ ਪਾਊਡਰ ਪਾ ਲੈਂਦੇ ਹਾਂ ਜੀ। ਬਾਕੀ ਜਿਹੜਾ ਮਸਾਲਾ ਤੁਹਾਡੇ ਕੋਲ ਅਵੇਲੇਬਲ ਹੋਇਆ ਤੁਸੀਂ ਉਹ ਪਾ ਲਿਓ। ਤੇ ਨਾਲੇ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਗਰਮ ਮਸਾਲਾ। ਤੇ ਲਓ ਜੀ, ਪਹਿਲਾਂ ਆਪਾਂ ਮੇਥੀ ਪਾ ਲੈਂਦੇ ਹਾਂ, ਕਸਤੂਰੀ ਮੇਥੀ ਪਾ ਲਈ ਆਪਾਂ ਨੇ ਥੋੜ੍ਹੀ ਜਿਹੀ ਇਹਦੇ ਵਿੱਚ, ਠੀਕ ਹੈ ਜੀ। ਕਸਤੂਰੀ ਮੇਥੀ ਨਾਲ ਕੜੀ ਦਾ ਵਧੀਆ ਫਲੇਵਰ ਆਉਂਦਾ ਇਹਨੂੰ। ਤੇ ਹੁਣ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਗਰਮ ਮਸਾਲਾ, ਜਿਹੜਾ ਕਿ ਅਸੀਂ ਜ਼ਿਆਦਾਤਰ ਵਿਆਹਾਂ ਦੇ ਵਿੱਚ ਬਣਾ ਕੇ ਰੱਖਦੇ ਹਾਂ। ਇਹਦੀ ਰੈਸਪੀ ਮੈਂ ਤੁਹਾਨੂੰ ਕਿਸੇ ਦਿਨ ਅਪਲੋਡ ਕਰਕੇ ਦੱਸੂੰਗਾ ਜੀ। ਤੇ ਲਓ ਜੀ, ਹੁਣ ਆਪਾਂ ਨੇ ਥੋੜ੍ਹਾ ਜਿਹਾ ਗਰਮ ਮਸਾਲਾ ਪਾ ਲਿਆ। ਤੇ ਕੜੀ ਆ ਜਿਹੜੀ ਆਪਣੀ ਵੈਸੇ ਬਣ ਚੁੱਕੀ ਹੈ ਜੀ, ਪਰ ਥੋੜ੍ਹੀ ਜਿਹੀ ਆਪਾਂ ਇਹਨੂੰ ਹੋਰ ਪਕਾਵਾਂਗੇ, ਕਿਉਂਕਿ ਜਿੰਨੀ ਕੜੀ ਪੱਕਦੀ ਆ ਉਨੀ ਜ਼ਿਆਦਾ ਟੇਸਟੀ ਬਣਦੀ ਆ। ਤੇ ਲਓ ਜੀ, ਕਲਰ ਚੈੱਕ ਕਰੋ ਤੁਸੀਂ ਕੜੀ ਦਾ, ਮੈਂ ਕਹਿੰਦਾ ਨਜ਼ਾਰਾ ਆ ਜਾਊਗਾ ਤੁਹਾਨੂੰ ਕੜੀ ਖਾ ਕੇ।
ਤੇ ਲਓ ਜੀ, ਕੜੀ ਨੂੰ ਹੁਣ ਆਪਾਂ ਪਕਾ ਲੈਂਦੇ ਹਾਂ ਚੰਗੀ ਤਰ੍ਹਾਂ। ਤੇ ਹੁਣ ਆਪਾਂ ਕਰਦੇ ਹਾਂ ਆਲੂ ਚੈੱਕ। ਠੀਕ ਹੈ ਜੀ, ਆਹ ਦੇਖੋ ਆਲੂ ਵੀ ਜਿਹੜੇ ਉਹ ਗਲ ਚੁੱਕੇ ਆ। ਠੀਕ ਹੈ ਜੀ, ਐਨ ਚੰਗੀ ਤਰ੍ਹਾਂ। ਤੇ ਹੁਣ ਕੜੀ ਆ ਜਿਹੜੀ ਆਪਾਂ ਪੰਜ ਸੱਤ ਮਿੰਟ ਹੋਰ ਪਕਾਉਂਗੇ ਤੇ ਉਸ ਤੋਂ ਬਾਅਦ ਪਾਵਾਂਗੇ ਪਕੌੜੇ। ਤੇ ਲਓ ਜੀ, ਹੁਣ ਆਪਾਂ ਕੜੀ ਦੇ ਵਿੱਚ ਪਕੌੜੇ ਜਿਹੜੇ ਆਪਾਂ ਉਹ ਪਾ ਲੈਂਦੇ ਹਾਂ ਆਲੂ ਪਾਲਕ ਵਾਲੇ। ਤੇ ਲਓ ਜੀ, ਕੜੀ ਬਣ ਕੇ ਹੋ ਗਈ ਆਪਣੀ ਰੈਡੀ। ਠੀਕ ਹੈ ਜੀ, ਤੇ ਹੁਣ ਗੈਸ ਕਰਦੇ ਹਾਂ ਆਪਾਂ ਬੰਦ ਤੇ ਨਾਲੇ ਪਾਉਂਦੇ ਹਾਂ ਇਹਦੇ ਉੱਪਰ ਬਰੀਕ ਕੱਟਿਆ ਹੋਇਆ ਹਰਾ ਧਨੀਆ। ਤੇ ਲਓ ਜੀ, ਕੜੀ ਬਣ ਕੇ ਰੈਡੀ ਹੈ ਜੀ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਅੱਜ ਫਿਰ ਆਪਾਂ ਨੇ ਤੁਹਾਨੂੰ ਬਣਾ ਕੇ ਦਿਖਾਈ ਹਲਵਾਈ ਸਟਾਈਲ ਜਿਹੜੀ ਕਿ ਵਿਆਹਾਂ ਦੇ ਵਿੱਚ ਕੜੀ ਬਣਦੀ ਆ।
ਦੁਸਹਿਰਾ ਗਰਾਊਂਡ ਦੇ ਪਿਛਲੇ ਪਾਸੇ ਜੀ।
ਸੋ ਇਸ ਤਰੀਕੇ ਨਾਲ ਅਸੀਂ ਕੜੀ ਜਿਹੜੀ ਉਹ ਬਣਾਉਂਦੇ ਆ ਜੀ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਲਓ ਜੀ, ਕਲਰ ਚੈੱਕ ਕਰੋ ਕੜੀ ਦਾ। ਮੈਂ ਕਹਿੰਦਾ ਵੀ ਤੁਸੀਂ ਇੱਕ ਵਾਰ ਕੜੀ ਬਣਾ ਕੇ ਖਾ ਲਈ, ਤੁਹਾਨੂੰ ਨਜ਼ਾਰਾ ਆ ਜਾਊਗਾ। ਸੋ ਬਣਾ ਕੇ ਟਰਾਈ ਜ਼ਰੂਰ ਕਰਿਓ ਜੀ।